Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬਿਆਨ ਸਿੰਘ ਰੋੜੀਆਂ। ਇਸ ਵੇਲੇ ਪੁਲਿਸ ਜ਼ਿਲ੍ਹਾ ਖੰਨਾ ਦੇ ਥਾਣਾ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਐਸਐਚਓ ਸਤਨਾਮ ਸਿੰਘ ਦੇ ਵੱਲੋਂ ਅ, ਜਿਹੜਾ ਹੈਗਾ ਆ ਇੱਕ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਐਸਐਚਓ ਸਤਨਾਮ ਸਿੰਘ ਦੇ ਵੱਲੋਂ ਜਿਹੜਾ ਹੈਗਾ ਆ ਵੱਖ-ਵੱਖ ਆਰੋਪੀਆਂ ਨੂੰ, ਵੱਖ-ਵੱਖ ਦੋਸ਼ੀਆਂ ਨੂੰ, ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਤੇ ਇਸ ਵੇਲੇ ਵੀ ਇਹਨਾਂ ਦੇ ਵੱਲੋਂ ਇੱਕ ਨਸ਼ੇ ਦੇ ਤਸਕਰ ਨੂੰ ਜਿਹੜਾ ਹੈਗਾ ਆ ਉਹ ਕਾਬੂ ਕੀਤਾ ਗਿਆ ਤੇ ਉਹਦੇ ਕੋਲੋਂ ਡਰੱਗ ਮਨੀ ਵੀ ਅ, ਇਹਨਾਂ ਨੂੰ ਬਰਾਮਦ ਹੋਈ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਜਾਣ ਲੈਂਦੇ ਹਾਂ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਨਾਲ ਇਹਦੇ ਤੇ ਪਰਚਾ ਦਰਜ ਕੀਤਾ ਗਿਆ ਤੇ ਅ, ਇਹਦੇ ਜਿਹੜੇ ਲਿੰਕਸ ਨੇ, ਜਿਹੜੇ ਸੰਬੰਧ ਨੇ, ਉਹ ਕਿੱਥੋਂ ਕੁ ਤੱਕ ਅ, ਨਸ਼ਾ ਤਸਕਰਾਂ ਦੇ ਨਾਲ ਨਿਕਲਦੇ ਨੇ। ਹਾਂਜੀ ਸਰ, ਇਹ ਪੂਰਾ ਮਾਮਲਾ ਕੀ ਹੈ ਜੀ ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਜੀ?
ਇਹ ਸੀਗਾ ਜੀ ਦੋਸ਼ੀ ਬਲਜੀਤ ਸਿੰਘ ਸੀਗਾ, ਸਨ of Amrik Singh, ਪਿੰਡ ਰਾਮਗੜ੍ਹ ਸਰਦਾਰਾਂ ਦਾ।
ਜੀ।
ਇਹਦੇ ਖਿਲਾਫ ਕਾਫੀ ਨਸ਼ੇ ਦੇ ਰਿਗਾਰਡਿੰਗ ਕੰਪਲੇਂਟਾਂ ਆ ਰਹੀਆਂ ਸੀਗੀਆਂ।
ਜੀ।
ਤੇ ਕੱਲ੍ਹ ਜਦੋਂ ਅਸੀਂ ਪੈਟਰੋਲਿੰਗ ਤੇ ਜਾ ਰਹੇ ਸੀ ਤੇ ਜਿਹੜਾ ਰਾਮਗੜ੍ਹ ਸਰਦਾਰ ਕੇ ਸੂਆਪੁਰੀ ਦਾ ਡਰੇਨ ਆ, ਉੱਥੇ ਖੜ੍ਹਾ ਸੀ, ਸਾਨੂੰ ਦੇਖ ਕੇ ਜਕਦਮ ਪਿੱਛੇ ਨੂੰ ਭੱਜਣ ਲੱਗਾ ਤੇ ਸ਼ੱਕ ਦੀ ਬਿਨਾ ਪਰ ਜਦੋਂ ਇਹਨੂੰ ਅਸੀਂ ਪਕੜਿਆ ਤੇ ਇਹਦੇ ਕੋਲੋਂ ਅਠਾਰਾਂ ਗ੍ਰਾਮ ਹੈਰੋਇਨ ਤੇ ਬਹੱਤਰ ਸੌ ਰੁਪਏ ਜਿਹੜੀ ਡਰੱਗ ਮਨੀ ਬਰਾਮਦ ਹੋਈ।
ਤੇ ਇਹਦੇ ਨਾਲ ਹੋਰ ਵੀ ਕੋਈ ਆਰੋਪੀ ਸੀਗੇ ਦੋਸ਼ੀ ਜੀ?
ਉਹ ਸੀ ਜਿਹੜੇ ਇਹਦੇ ਫਾਰਵਰਡ ਲਿੰਕ ਨੇ, ਬੈਕਵਰਡ ਜਿਹੜੇ ਲਿੰਕ, ਉਹਨਾਂ ਨੂੰ ਕੰਗਾਲ ਰਹੇ ਆ ਤੇ ਇੱਕ ਦਿਨ ਦਾ ਰਿਮਾਂਡ ਲਿਆ, ਜਿਹੜੇ ਵੀ ਹੋਰ ਇਹਦੇ ਨਾਲ ਹੋਣਗੇ ਤੇ ਉਹਨਾਂ ਨੂੰ ਵੀ ਵਿੱਚ ਨਾਮਜ਼ਦ ਕੀਤਾ ਜਾਏਗਾ ਮੁਕੱਦਮੇ।
ਤੇ ਪਹਿਲਾਂ ਵੀ ਇਹਦੇ ਤੇ ਕੋਈ ਪਰਚੇ ਵਗੈਰਾ ਹੈਗੇ ਨੇ ਜੀ?
ਹਾਂ, ਨਹੀਂ, ਉਹ ਕਰ ਰਹੇ ਹਾਂ, ਹੁਣ ਰਿਮਾਂਡ ਲਿਆ ਤਾਂ ਉੱਚੇ ਦੀ ਪੁੱਛਗਿੱਛ ਵਿੱਚ ਸਾਹਮਣੇ ਆਉਣਗੇ, ਖੁਲਾਸੇ ਹੋਣਗੇ।
ਤੇ ਫਿਰ ਹੁਣ ਜਿਹੜੀ ਅ, ਪਰਚਾ ਦਰਜ ਕੀਤਾ ਗਿਆ, ਉਹ ਕਿਹੜੀਆਂ ਧਾਰਾਵਾਂ ਨਾਲ ਕੀਤਾ ਗਿਆ ਜੀ?
ਉਹ ਇੱਕੀ ਕਾਰਡ ਵਿੱਚ ਸੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਜਿਹੜੇ ਅ, ਨਸ਼ਾ ਤਸਕਰ ਹਜੇ ਵੀ ਬਾਜ ਨਹੀਂ ਆ ਰਹੇ ਆਪਣੀ ਹਰਕਤਾਂ ਤੋਂ ਜੀ?
ਦੇਖੋ ਜੀ, ਪੰਜਾਬ ਸਰਕਾਰ ਦਾ ਉਪਰਾਲਾ ਹੈ ਵੀ ਜਿਹੜੇ ਵੀ ਜਿੰਨੇ ਵੀ ਨਸ਼ਾ ਤਸਕਰ ਨੇ, ਉਹਨਾਂ 'ਤੇ ਜਿੰਨੀ ਸਖਤੀ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਕੀਤੀ ਜਾਵੇ ਤੇ ਉਸੇ ਲੜੀ ਦੇ ਤਹਿਤ ਜਿਹੜਾ ਸਾਡਾ ਇੱਕ ਨਾਅਰਾ ਹੈ ਪੰਜਾਬ ਸਰਕਾਰ ਦਾ, ਯੁੱਧ ਨਸ਼ਿਆਂ ਵਿਰੁੱਧ, ਉਸੇ ਕੜੀ 'ਚ ਇਹਨੂੰ ਜਿੱਦਾਂ ਕੱਲ੍ਹ ਇਸ ਗ੍ਰਿਫਤਾਰ ਕੀਤਾ ਗਿਆ ਤੇ ਜਿੰਨੇ ਵੀ ਹੋਰ ਨੇ ਉਹ ਸਾਰਿਆਂ ਨੂੰ ਫੜ ਕੇ ਵਾਰੀ ਵਾਰੀ ਜਿਹੜਾ ਜੇਲ੍ਹ 'ਚ ਸੁੱਟਿਆ ਜਾਏਗਾ।
ਸੋ ਇਹ ਸਨ ਐਸਐਚਓ ਸਤਨਾਮ ਸਿੰਘ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅ, ਜੇਕਰ ਥਾਣਾ ਮਲੌਦ ਦੇ ਅਧੀਨ ਪੈਂਦੇ ਅ, ਜਿਹੜੇ ਅ, ਨਸ਼ਾ ਤਸਕਰ ਨੇ, ਜਿਹੜੇ ਅਧ- ਇਹਦੇ ਥਾਣੇ ਦੇ ਅਧੀਨ ਪਿੰਡ ਪੈਂਦੇ ਨੇ, ਜੇਕਰ ਉਹਨਾਂ ਦੇ ਵਿੱਚ ਹਜੇ ਵੀ ਨਸ਼ਾ ਤਸਕਰ ਨੇ ਜਿਹੜੇ ਮੌਜੂਦ ਨੇ, ਜਿਹੜੇ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਪੰਜਾਬ ਸਰਕਾਰ ਹੈ ਜਿਹੜੀ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣ ਨੂੰ ਤਿਆਰ ਬੈਠੀ ਹੈ। ਤੇ ਅ, ਥਾਣਾ ਮਲੌਦ ਦੇ ਜਿਹੜੇ ਐਸਐਚਓ ਸਤਨਾਮ ਸਿੰਘ ਨੇ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਭਵਿੱਖ ਦੇ ਵਿੱਚ ਜੇਕਰ ਕੋਈ ਹੋਰ ਵੀ ਨਸ਼ਾ ਤਸਕਰ ਹੈ ਜਿਹੜਾ ਉਹ ਇਸ ਤਰ੍ਹਾਂ ਦੀ ਅ, ਗੱਲ ਕਰਦਾ ਹੈ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਕੈਮਰਾ ਪਰਸਨ ਹੁਸਨ ਪ੍ਰੀਤ ਦੇ ਨਾਲ ਮਲੌਦ ਲਾਈਵ ਲਈ ਮੈਂ ਬੇਅੰਤ ਸਿੰਘ ਰੋੜੀਆਂ।